Hello everyone, welcome to my YouTube channel. ਤੇ ਅੱਜ ਮੈਂ ਸ਼ਾਮ ਨੂੰ ਨਿਕਲ ਆਈ ਹਾਂ ਵਾਕ ਕਰਨ ਵਾਸਤੇ। ਤੇ ਮੈਂ ਜਦੋਂ ਵਾਕ ਕਰਨ ਨਿਕਲੀ, ਮੈਂ ਸੋਚਿਆ ਕਿਉਂ ਨਾ ਤੁਹਾਡੇ ਲਈ ਇੱਕ ਵੀਡੀਓ ਮੈਂ ਬਣਾ ਲਾਂ, ਕਿਉਂਕਿ ਰੋਜ਼ ਅਸੀਂ ਘਰਾਂ ਦੀ ਵੀਡੀਓ ਬਹੁਤ ਦੇਖ ਲਈ ਆ। ਤੇ ਮੈਂ ਵੀ ਕੁਛ ਲੱਗ ਰਿਹਾ ਸੀਗਾ ਕੁਛ ਬਾਹਰ ਦਾ ਇਨਵਾਇਰਨਮੈਂਟ ਵੀ ਤੁਹਾਨੂੰ ਦਿਖਾਇਆ ਜਾਏ ਆਸਟ੍ਰੇਲੀਆ ਦਾ, ਸਿਡਨੀ ਦਾ। ਤੇ ਅਸੀਂ ਜਿਹੜਾ ਹੈਗਾ ਮੈਂ ਆਈ ਹਾਂ ਵਾਕ ਕਰਨ ਵਾਸਤੇ ਦ ਲੇਕ ਨੇਬਰਹੁੱਡ ਸੈਂਟਰ, ਇਹ ਹੈਗੀ ਆ ਇਹਦਾ ਨਾਮ ਆ। ਇਹ ਨੇਬਰਹੁੱਡ ਸੈਂਟਰ ਆ। ਇੱਥੇ ਕੋਈ ਫੰਕਸ਼ਨਸ ਵਗੈਰਾ ਚੱਲ ਰਿਹਾ, ਪਾਰਟੀਜ਼ ਵਗੈਰਾ ਚੱਲ ਰਹੀਆਂ ਨੇ। ਤੇ ਇੱਥੇ ਲੋਕਾਂ ਨੇ ਕਾਰ ਪਾਰਕਿੰਗ ਆਪਣੀ ਕੀਤੀ ਹੋਈ ਆ। ਤੇ ਇਹ ਸਾਡੇ ਸਬਰਬ ਦੇ ਵਿੱਚ ਜਿਹੜਾ ਆ ਜਾਂਦਾ। ਤੇ ਇੱਥੇ, ਹਾਂ, ਇਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ। ਇਹਨੂੰ ਦਾ ਲੇਕ ਕਿਉਂ ਕਿਹਾ ਜਾਂਦਾ? ਕਿਉਂਕਿ ਲੇਕ ਇਸ ਲਈ ਕਿਹਾ ਜਾਂਦਾ ਕਿਉਂਕਿ ਇੱਥੇ ਹੈਗਾ ਪਾਣੀ, ਬ੍ਰਿਜ ਬਣਿਆ ਹੋਇਆ, ਪਾਣੀ ਆ ਤੇ ਸ਼ਾਮ ਨੂੰ ਲੋਕੀ ਕਰਦੇ ਆ ਇੱਥੇ ਵਾਕ। ਤੇ ਜਦੋਂ ਮੈਂ ਬਿਲਕੁਲ ਪਾਰਕਿੰਗ ਤੋਂ ਇੱਥੇ ਨਿਕਲੀ ਆ, ਇੱਥੇ ਦੇਖਿਆ ਤੇ ਬੱਤਖਾਂ ਨੇ ਵਿੱਚ, ਬੜੀ ਦੂਰ ਤੱਕ, ਬਾਹਰ ਤੱਕ ਬੱਤਖਾਂ ਨੇ। ਆਪਾਂ ਥੋੜ੍ਹਾ ਇੱਧਰੋਂ ਦੀ ਦੇਖ ਕੇ ਆਉਂਦੇ ਹਾਂ, ਜਿੱਧਰੋਂ ਦੀ ਪੂਰਾ ਸਾਨੂੰ ਚੰਗਾ ਲੱਗੇ ਵਿਊ। ਤੇ ਇੱਥੇ ਕਾਫੀ ਤੁਹਾਨੂੰ ਲੱਗੂਗਾ ਕਿ ਜੰਗਲ ਜੰਗਲ ਆ, ਪਰ ਇਹੋ ਜਿਹਾ ਕੋਈ ਨਹੀਂ ਹੈ, ਬੜਾ ਨੈਚੁਰਲ ਜਿਹਾ ਇਨਵਾਇਰਨਮੈਂਟ ਇਹਨਾਂ ਨੇ ਰੱਖਿਆ ਹੋਇਆ। ਤੇ ਆਪਾਂ ਚੱਲਦੇ ਹਾਂ, ਇੱਥੇ ਕਾਰ ਮੈਂ ਪਾਰਕ ਕਰਤੀ ਆ। ਇਹ ਥੋੜ੍ਹਾ ਜਿਹਾ ਮੇਰੇ ਘਰ ਤੋਂ 5 ਕੁ ਮਿੰਟ ਦੀ ਡਰਾਈਵ ਤੇ ਆ, ਕਿਉਂਕਿ ਸ਼ਾਮ ਹੋ ਗਈ ਸੀਗੀ। ਮੈਂ ਕਿਹਾ ਚੱਲ ਕਾਰ ਤੇ ਜਾਂਦੇ ਹਾਂ ਤੇ ਥੋੜ੍ਹਾ ਇੱਥੇ ਰਾਊਂਡ ਲਗਾ ਕੇ ਆਉਂਦੇ, ਨਾਲੇ ਤੁਹਾਨੂੰ ਵੀ ਦਿਖਾਉਂਦੇ ਹਾਂ ਕਿ ਕਿਵੇਂ ਦਾ ਇੱਥੇ ਲੋਕੀ ਸ਼ਾਮ ਨੂੰ ਇੱਥੇ ਸਾਰੇ ਆਪਣੀਆਂ ਕਾਰਾਂ ਪਾਰਕ ਕਰਕੇ ਸਪੈਸ਼ਲ ਵਾਕ ਕਰਨ ਵਾਸਤੇ ਆਉਂਦੇ ਆ। ਆਹ ਕਿੰਨੇ ਸੋਹਣੇ ਬਰਡਸ ਬੋਲਣ ਡਏ ਆ। ਇਸ ਸਾਈਡ ਤੇ ਦੇਖੋ ਸਾਰਾ ਜੰਗਲ ਆ ਔਰ ਇਸ ਸਾਈਡ ਤੇ ਬਹੁਤ ਸੋਹਣੇ ਘਰ ਆ। ਔਰ ਤੁਹਾਨੂੰ ਪਤਾ ਪਾਣੀ ਦੇ ਸਾਹਮਣੇ ਹਮੇਸ਼ਾ ਹੀ ਘਰ ਜਿਹੜੇ ਆ, ਆਸਟ੍ਰੇਲੀਆ ਵਗੈਰਾ ਹੋ ਗਿਆ, ਕੋਈ ਫੋਰਨ ਕੰਟਰੀ ਹੋ ਗਿਆ, ਇਹਨਾਂ ਨੂੰ ਪਾਣੀ ਬਹੁਤ ਪਸੰਦ ਹੁੰਦਾ। ਪੀਸ ਤੇ ਕੁਆਇਟ ਜਿਹੜਾ ਇਲਾਕੇ ਆ, ਉਹਨਾਂ ਨੂੰ ਬਹੁਤ ਪਸੰਦ ਹੁੰਦੇ ਆ। ਬੜਾ ਹੀ ਸੋਹਣਾ ਬ੍ਰਿਜ ਬਣਿਆ ਜਿੱਥੇ ਮੈਂ ਸੈਰ ਕਰ ਰਹੀ ਹਾਂ। ਲੱਕੜ ਦਾ ਬਣਿਆ ਹੋਇਆ, ਸਾਈਡ ਤੇ ਰੇਲਿੰਗ ਲੱਗੀ ਹੋਈ ਆ। ਇਸ ਸਾਈਡ ਤੇ ਆਪਣੇ ਪੁਰਾਣੇ ਕਿੱਕਰਾਂ ਵਾਂਗੂ ਇਦਾਂ ਦਾ ਦਰਖਤ ਬਣਿਆ ਹੋਇਆ, ਵਿੱਚ ਹੈਗਾ ਹਰਿਆ ਹਰਿਆ ਘਾਹ ਜਿਹਾ ਜੰਮਿਆ ਹੋਇਆ, ਕਿਉਂਕਿ ਇਹਨਾਂ ਦੇ ਪੱਤੇ ਡਿੱਗੇ ਹੋਏ ਨੇ। ਸੋ ਸਾਈਡ ਦਾ ਵਿਊ ਇਦਾਂ ਦਾ। ਇਸ ਸਾਈਡ ਤੇ ਲੋਕਾਂ ਦੇ ਘਰ, ਸੋਹਣੀਆਂ ਸੋਹਣੀਆਂ ਬਾਲਕਨੀਜ਼, ਲੋਕੀ ਆਪਣਾ ਬਾਲਕਨੀ 'ਚ ਬੈਠ ਕੇ ਸ਼ਾਮ ਨੂੰ ਇੰਜੋਏ ਕਰਦੇ ਆ। ਨਾਲੇ ਇੱਧਰਲੇ ਸਾਈਡ ਦਾ ਵਿਊ ਸਾਰਾ ਇਹਨਾਂ ਨੂੰ ਦਿਖਦਾ, ਬਹੁਤ ਸੋਹਣਾ ਲੱਗਦਾ। ਮੈਂ ਕਿਹਾ ਨਾਲੇ ਨਾਲੇ ਤੁਹਾਨੂੰ ਇਹ ਮੈਂ ਅੱਜ ਇਹ ਦਿਖਾ ਕੇ ਲੈ ਕੇ ਆਉਂਦੀ ਹਾਂ ਕਿ ਕੋਈ ਓਪਨ ਏਅਰ ਵੀ ਦੇਖੀ ਜਾਵੇ ਕਿ ਬਾਹਰੋਂ ਘਰ ਨਾਲ ਕਿਸ ਤਰ੍ਹਾਂ ਦੇ ਲੱਗਦੇ ਆ। ਆਹ ਦੇਖੋ, ਉਹ ਤੇ ਆਪਾਂ ਘਰਾਂ ਘਰਾਂ 'ਚ ਘੁੰਮ ਰਹੇ ਸੀਗੇ। ਆਹ ਵੀ ਇੱਕ ਇੱਥੋਂ ਦੇ ਬਰਡ ਨੇ, ਇਹਨਾਂ ਨੂੰ ਪਤਾ ਨਹੀਂ ਕੀ ਕਹਿੰਦੇ ਆ, ਮੈਨੂੰ ਭੁੱਲ ਗਿਆ ਨਾਮ। ਕਾਫੀ ਵੱਡੀ ਇਹਨਾਂ ਦੀ ਚੁੰਝ ਹੁੰਦੀ ਆ, ਦੇਖੋ ਇੰਨੀ ਵੱਡੀ ਚੁੰਝ ਹੁੰਦੀ ਇਹਨਾਂ ਦੀ। ਇਹ ਆਸਟ੍ਰੇਲੀਆ ਦੇ ਬਰਡ ਆ, ਡਰਦੇ ਨਹੀਂ ਆ, ਪੈਰਾਂ ਤੱਕ ਆ ਕੇ ਖਾਣਾ ਖਾਣਾ ਸ਼ੁਰੂ ਕਰ ਦਿੰਦੇ ਆ। ਤੇ ਅੱਜ ਉੱਥੇ ਪਰਲੇ ਪਾਸੇ ਪਾਰਟੀ ਵੀ ਚੱਲਣ ਡਈ ਆ, ਕੋਈ ਬਰਥਡੇ ਪਾਰਟੀ ਹੋਵੇ, ਛੋਟੀ ਮੋਟੀ ਗੈਦਰਿੰਗ ਕਰਨੀ ਹੋਵੇ ਸੰਡੇ ਨੂੰ, ਤੇ ਬਹੁਤ ਆਪਣੇ ਜਿਹੜੇ ਲੋਕ ਨੇ ਉਹ ਕਰਦੇ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਅਪਾਰਟਮੈਂਟਸ, ਫਲੈਟਸ ਬਣਦੇ ਪਏ ਆ, ਹੋਰ ਘਰ ਵੀ ਬਣੇ ਹੋਏ ਆਲਰੇਡੀ ਨਾਲ। ਤੇ ਜਿਹੜੇ ਅਪਾਰਟਮੈਂਟਸ ਬਣੇ ਹੋਏ ਆ ਉਹ ਥੋੜ੍ਹੇ ਹਟ ਕੇ ਆ, ਲੱਗਦੇ ਬਿਲਕੁਲ ਐਵੇਂ ਕਿ ਜਿਵੇਂ ਬਿਲਕੁਲ ਨੇੜੇ ਹੁੰਦੇ। ਤੇ ਇੱਧਰੋਂ ਪਾਰਕ ਦੇ ਵਿਊ ਦਾ ਕੁਛ ਮਾਹੌਲ ਇਸ ਤਰ੍ਹਾਂ ਦਾ ਵਿਊ ਆ। ਆਹ ਦੇਖੋ, ਬਾਲਕਨੀ 'ਚ ਚੇਅਰਸ ਪਈਆਂ ਹੋਈਆਂ ਨੇ ਤੇ ਐਵੇਂ ਲੱਗਦਾ ਤੁਸੀਂ ਬੀਚ ਦੇ ਕੰਢੇ ਤੇ ਹੁੰਦੇ ਹੋ, ਪਰ ਬੀਚ ਨਹੀਂ ਆ ਇਹ, ਇਹ ਲੇਕ ਆ। ਔਰ ਲੋਕੀ ਆਪਣੇ ਡੌਗਸ ਵਗੈਰਾ ਨੂੰ ਘੁਮਾਉਣ ਲੈ ਕੇ ਆਏ। ਇਸ ਸੱਜੇ ਪਾਸੇ ਜਿਹੜਾ ਸਾਰਾ ਗ੍ਰੀਨ ਪਾਰਕ ਬਣਿਆ ਹੋਇਆ, ਇਸ ਸਾਈਡ ਤੇ ਉਹਦੀ ਲੇਕ ਆ। ਇਹਨੂੰ ਕਿਹਾ ਤੇ ਲੇਕ ਵਿਊ ਕਿਹਾ ਵਾ, ਪਰ ਇਸ ਸਬਰਬ ਦਾ ਨਾਂ ਦਾ ਪੌਂਡਸ ਆ, ਇਸ ਲਈ ਮੈਂ ਕਈ ਵਾਰੀ ਕਹਿ ਦਿੰਦੀ ਹੁੰਦੀ ਇਹ ਪੌਂਡ ਹੀ ਆ ਸਾਡਾ, ਲੇਕ ਤੇ ਸਾਨੂੰ ਘੱਟ ਲੱਗਦੀ ਆ। ਪਰ ਇਹਦੇ ਵਿੱਚ ਇੱਦਾਂ ਸਮੈਲ ਨਹੀਂ ਆਉਂਦੀ ਇਸ ਪਾਣੀ ਦੇ ਵਿੱਚੋਂ, ਕਿਉਂਕਿ ਇਹਦੇ ਵਿੱਚ ਫਿਲਟਰ ਲੱਗਾ ਹੋਇਆ, ਸਮੈਲ ਨਹੀਂ ਆਉਂਦੀ। ਔਰ ਇੱਕ ਚੀਜ਼ ਆ ਵੀ ਮੈਂ ਤੁਹਾਨੂੰ ਦੱਸਦੀ ਹਾਂ, ਆਹ ਕੰਢੇ ਕੰਢੇ ਦੇ ਉੱਪਰ ਲੱਗੇ ਹੋਏ, ਇਸ ਲਈ ਲੱਗੇ ਹੋਏ ਕਿ ਇਹਦੇ ਉੱਤੇ ਆ ਕੇ ਬਰਡਸ ਬੈਠ ਕੇ ਤੇ ਮਤਲਬ ਕਿ ਆਪਣਾ ਗੰਦ ਗੁੰਦ ਨਾ ਪਾਉਣ। ਤੇ ਇੰਨਾ ਡੂੰਘਾ ਨਹੀਂ ਪਾਣੀ ਹੈਗਾ, ਪੱਥਰ ਦੇਖ ਸਕਦੇ ਤੁਹਾਨੂੰ। ਇਸ ਤਰ੍ਹਾਂ ਦੇ ਵਿਊ 'ਚ ਤੇ ਅੱਜ ਮੌਸਮ ਬਹੁਤ ਸੋਹਣਾ ਵਾ ਸ਼ਾਮ ਦਾ, ਗਰਮੀ ਹੋਈ ਹੋਈ ਆ। ਤੇ ਇਸ ਸਾਈਡ ਤੇ ਇਦਾਂ ਦਾ ਵਿਊ ਆ। ਸਿਰਫ 10 ਕੁ ਮਿੰਟ ਦਾ ਰਸਤਾ ਜਿਹੜਾ ਅਸੀਂ ਪੈਦਲ ਕਵਰ ਕਰ ਸਕਦੇ ਹਾਂ। ਕਾਫੀ ਲੋਕੀ ਇੰਜੋਏ ਕਰਦੇ ਇਸ ਟਾਈਮ ਇੱਥੇ ਘੁੰਮਣ ਦਾ। ਮੇਰੇ ਅੱਗੇ ਵੀ ਫੈਮਲੀਜ਼ ਵਾਕ ਕਰ ਰਹੀਆਂ ਨੇ, ਪਿੱਛੇ ਵੀ ਕਰ ਰਹੀਆਂ। ਚੰਗਾ ਨਹੀਂ ਲੱਗਦਾ ਕਿ ਜੇ ਮੈਂ ਉਹਨਾਂ ਨੂੰ ਵੀਡੀਓ 'ਚ ਲੈ ਕੇ ਆਵਾਂ ਤੇ। ਪਰ ਇਸ ਸਾਈਡ ਤੇ ਆਹ ਦੇਖੋ ਕਿੱਦਾਂ ਡਕਸ ਵਿੱਚ ਵੜੀਆਂ ਹੋਈਆਂ ਨੇ। ਆਹ ਲਿਖਿਆ ਹੋਇਆ, "Please do not feed them." ਆਹ ਵਿੱਚ ਫਿਲਟਰ ਲੱਗਾ ਹੋਇਆ, ਇੱਦਾਂ ਜਗ੍ਹਾ ਜਗ੍ਹਾ ਤੇ ਨਾ ਫਿਲਟਰ ਲੱਗੇ ਹੋਏ ਆ। ਆਹ ਫਿਲਟਰ, ਉਹਦੀ ਮੋਟਰ ਲੱਗੀ ਹੋਈ ਫਿਲਟਰ ਦੀ। ਤੇ ਇੱਕ ਆਹ ਵੀ ਬਰਡ ਆ, ਬੜੇ ਸੋਹਣਾ।
ਬਲੂ ਕਲਰ ਦਾ ਵਾ, ਰੈੱਡ ਦੀ ਚੁੰਝ ਅੱਗੋਂ। ਹੁਣ ਅੱਗੇ ਚੱਲਦੇ ਹਾਂ। ਇਸ ਸਾਈਡ ਤੇ ਵੀ ਕੁਛ ਇਦਾਂ ਦਾ ਵਿਊ ਆ, ਇਦਾਂ ਦੇ ਘਰਾਂ ਦਾ ਵਿਊ ਆ। ਸੋ ਵਾਕ ਕਰਦੇ ਕਰਦੇ ਆਪਣੇ ਵੀ ਇੰਡੀਅਨਸ ਆ ਰਹੇ ਨੇ, ਦੋ ਜਾਣੇ ਨੇ। ਤੇ ਇਸ ਸਾਈਡ ਤੇ ਖੜੀ ਆ ਬੋਟ। ਇੱਥੇ ਬੋਟਿੰਗ ਤਾਂ ਨਹੀਂ ਹੋ ਸਕਦੀ ਇਸ ਸਾਈਡ ਤੇ, ਬਹੁਤ ਛੋਟਾ ਏਰੀਆ, ਪਰ ਅੱਗੋਂ ਆ ਰਹੇ ਨੇ, ਇੰਡੀਅਨ ਫੈਮਲੀਜ਼ ਆ ਰਹੀ ਆ। ਇਸ ਸਾਈਡ ਤੇ ਆਪਾਂ ਆ ਜਾਂਦੇ ਆ ਬਿਲਕੁਲ ਰਾਊਂਡ ਅਬਾਊਟ ਦੇ ਬਿਲਕੁਲ ਇਸ ਪਾਸੇ। ਸੋ ਇਸ ਸਬਰਬ ਦਾ ਨਾਂ ਜਿਹੜਾ ਵਾ ਰੱਖਿਆ ਹੋਇਆ ਦਾ ਪੌਂਡਸ, ਲੇਕਿਨ ਇਹਦੇ ਸਾਹਮਣੇ ਆਪਾਂ ਨੂੰ ਆ ਇਹਦਾ ਦਿਸਦਾ, ਇਹ ਜਿਹੜਾ ਲੋਗੋ ਦਿਸਦਾ, ਇਦਾਂ ਦਿਸਦਾ ਕਿ ਪਾਣੀ ਆ ਤੇ ਵਿੱਚ ਵੇਵਸ ਨੇ, ਪਾਣੀ ਦੀਆਂ ਵੇਵਸ ਬਣਾ ਕੇ ਤੇ ਇਹਨੂੰ ਇਸ ਪਾਸੇ ਦਾ ਐਰੋ ਦਿੱਤਾ ਹੋਇਆ ਕਿ ਇਹ ਸਾਡਾ ਸਬਰਬ ਆ ਦਾ ਪੌਂਡਸ, ਪਰ ਵਿੱਚ ਹੈਗੀ ਆ ਲੇਕ। ਸੋ ਦਾ ਲੇਕ ਵਿਊ ਕਹਿ ਸਕਦੇ ਆ, ਦਾ ਲੇਕ ਹੈ ਸਬਰਬ ਰੱਖਣਾ ਚਾਹੀਦਾ ਸੀਗਾ ਤੇ ਲਿਖਿਆ ਦਾ ਪੌਂਡਸ ਬੁਲੇਵਾਰਡ। ਪੌਂਡਸ ਬੁਲੇਵਾਰਡ ਦੇ ਨਾਂ ਤੇ ਆਹ ਵਾਲੀ ਚੀਜ਼ ਦਾ ਡਿਜ਼ਾਈਨ ਬਣਾਇਆ ਹੋਇਆ ਪਾਣੀ ਦਾ ਤੇ ਵੇਵਸ ਦਾ। ਤੇ ਇਸ ਸਾਈਡ ਤੋਂ ਆਪਾਂ ਆਏ ਸੀਗੇ ਸਾਹਮਣਿਓਂ, ਇਸ ਸਾਈਡ ਤੋਂ ਮਿਡਲ ਚੋਂ। ਹੁਣ ਅੱਗੇ ਜੇ ਬੜਾ ਅਟਰੈਕਟਿਵ ਜਿਹਾ ਆਈਕਨ ਬਣਾਇਆ ਹੋਇਆ ਕਿ ਵੇਵਸ ਨੇ, ਦਾ ਲੇਕ, ਦਾ ਪੌਂਡਸ। ਸੋ ਦਾ ਪੌਂਡਸ ਬਣਾਇਆ ਸੀਗਾ ਆ ਕੇ ਬਲੂ ਕਲਰ ਦਾ ਪਾਣੀ ਬਣਾ ਕੇ ਲੋਹੇ ਦਾ, ਤੇ ਬੜਾ ਸਿੰਬਲ ਜਿਹਾ, ਬੜਾ ਅੱਛਾ ਜਿਹਾ ਬਣਾਇਆ, ਅਟਰੈਕਟਿਵ ਜਿਹਾ ਕਿ ਇਸ ਸਬਰਬ ਦਾ ਨਾਂ ਇਹ ਆ। ਮੇਨ ਰੋਡ ਤੋਂ ਇੱਥੋਂ ਨਾਲ ਕਾਰਾਂ ਵੀ ਜਾਂਦੀਆਂ ਨੇ ਤੇ ਅੰਦਰ ਜਾ ਕੇ ਅਸੀਂ ਵਿੱਚ ਵਿੱਚ ਵਾਕ ਵੀ ਕਰ ਸਕਦੇ ਹਾਂ ਤੇ ਅੰਦਰ। ਤੇ ਇੱਧਰ ਮੇਨ ਰੋਡ ਆ ਜਾਂਦੀ ਆ ਆਪਣੀ ਰਾਊਜ਼ਵਿਲ ਨੂੰ ਜਾਣ ਵਾਲੀ। ਤੇ ਇਸ ਸਾਈਡ ਤੇ ਵੀ ਸਾਰੇ ਘਰ, ਇਹਨਾਂ ਨੂੰ ਵੀ ਬਹੁਤ ਸੋਹਣਾ ਵਿਊ ਲੱਗਦਾ। ਤੇ ਆਹ ਲਿਖਿਆ ਤੈਲਾਵੋਂਗ ਸਟੇਸ਼ਨ 1 ਕਿਲੋਮੀਟਰ। ਇਹਦਾ ਜਿਹੜਾ ਹੈਗਾ, ਇਹਦੇ ਨੇੜੇ ਸਟੇਸ਼ਨ ਵੀ ਪੈਂਦਾ, ਜਿਹੜਾ ਕਿ ਨਵਾਂ ਹੀ ਅਜੇ ਮੈਟਰੋ ਤੇ ਸਟੇਸ਼ਨ ਸਾਡਾ ਖੁੱਲ੍ਹਿਆ ਹੋਇਆ। ਨਵਾਂ ਤਾਂ ਨਹੀਂ ਖੁੱਲ੍ਹਿਆ, 4-5 ਸਾਲ ਹੋ ਗਏ ਖੁੱਲ੍ਹੇ ਨੂੰ, ਪਰ ਡਾਇਰੈਕਸ਼ਨਸ ਦਿੱਤੀਆਂ ਹੋਈਆਂ ਕਿਹੜੇ ਕਿਹੜੇ ਪਾਸੇ ਕੀ ਕੀ ਚੀਜ਼ਾਂ ਨੇ। ਇੱਥੇ ਧਿਆਨ ਬੜਾ ਰੱਖਿਆ ਜਾਂਦਾ ਫਿਟਨੈਸ ਦਾ। ਖੱਬੇ ਸੱਜੇ ਲੋਕ ਮਤਲਬ ਕਿ ਭੱਜ ਰਹੇ ਨੇ, ਆਪਣੀ ਪੂਰੀ ਸ਼ਾਮ ਦੀ ਜਿਹੜੀ ਆ ਐਕਸਰਸਾਈਜ਼ ਕਰਦੇ ਨੇ। ਦਾ ਲੇਕ, ਦਾ ਪੌਂਡਸ, ਤੇ ਆ ਵਿੱਚ ਵੀ ਬਹੁਤ ਸੋਹਣਾ ਬਣਿਆ ਹੋਇਆ। ਫਾਊਂਟੇਨ ਨਹੀਂ ਕਹਿ ਸਕਦੇ, ਵੈਸੇ ਹੀ ਇਹਨਾਂ ਨੇ ਬਣਾਇਆ ਹੋਇਆ ਮੈਟਲ ਦਾ ਡਿਜ਼ਾਈਨ ਜਿਹਾ। ਤੇ ਆਪਾਂ ਉਸ ਸਾਈਡ ਤੋਂ ਆਏ ਸੀਗੇ, ਇੰਨੀ ਦੂਰ ਨਹੀਂ ਹੈਗਾ। ਉਸ ਸਾਈਡ ਤੇ ਬੱਚੇ ਖੇਲਦੇ ਪਏ, ਉਸ ਸਾਈਡ ਤੇ ਬਹੁਤ ਸੋਹਣੇ ਸੋਹਣੇ ਘਰ ਆ। ਔਰ ਮੈਂ ਜੇ ਇਹਦੇ ਇੱਥੇ ਘਰਾਂ ਦੀ ਪ੍ਰਾਈਸ ਦੱਸਾਂ ਤੁਹਾਨੂੰ, ਇੱਥੇ ਕੋਈ ਵੀ 20 ਲੱਖ ਤੋਂ, 20 ਲੱਖ ਡਾਲਰ ਤੋਂ ਘੱਟ ਘਰ ਨਹੀਂ ਹੈਗਾ, ਜ਼ਿਆਦਾ ਹੀ ਨੇ, 2.5, 25, 26, 26 ਲੱਖ ਦੇ ਘਰ ਨੇ।
ਕਿਉਂ? ਉਹਦਾ ਰੀਜ਼ਨ ਕੀ ਆ? ਕਿਉਂਕਿ ਇਹਦੇ ਸਾਹਮਣੇ ਪਾਣੀ ਆ ਤੇ ਪਾਣੀ ਨੂੰ ਇਹ ਲੋਕ ਜਿੱਥੇ ਵੀ ਕਿਤੇ ਹੁੰਦੇ ਆ, ਇੰਜੋਏ ਕਰਦੇ ਆ, ਭਾਵੇਂ ਥੋੜ੍ਹਾ ਹੋਵੇ, ਭਾਵੇਂ ਇੱਦਾਂ ਦਾ ਹੋਵੇ। ਤੇ ਨੈਚੁਰਲ ਬਿਊਟੀ ਨੂੰ ਤਾਂ ਹਮੇਸ਼ਾ ਹੀ ਇਹ ਬਹੁਤ ਲੋਕ ਪਿਆਰ ਕਰਦੇ ਆ ਨਾ। ਤੇ ਜਿਹੜੇ ਆਹ ਫਲੈਟ ਬਣਦੇ ਪਏ ਆ, ਜਿਹੜੇ ਆਪਾਂ ਨੂੰ ਦੂਰੋਂ ਕਾਫੀ ਉੱਧਰੋਂ ਮੈਂ ਕੀਤੀ ਸੀਗੀ, ਵੀਡੀਓ ਬਣਾਈ ਸੀਗੀ ਉਸ ਸਾਈਡ ਤੋਂ। ਤੇ ਇਹ ਫਲੈਟ ਜਿਹੜੇ ਬਣੇ ਆ, ਬਿਲਕੁਲ ਸਟੇਸ਼ਨ ਦੇ ਨੇੜੇ ਨੇੜੇ ਬਣੇ ਆ, ਕਈਆਂ ਦੇ ਵਿੱਚ ਤਾਂ। ਸੋ ਹੁਣ ਆਪਾਂ ਆ ਗਏ ਹਾਂ ਲੇਕ ਦੀ ਦੂਸਰੀ ਸਾਈਡ ਤੇ। ਇੱਥੇ ਬੜਾ ਵੱਡਾ ਫਿਲਟਰ ਲੱਗਾ ਹੋਇਆ ਤੇ ਇੱਥੋਂ ਰਾਈਟ ਸਾਈਡ ਤੇ ਦੇਖਦੇ ਹਾਂ ਤੇ ਸਾਹਮਣੇ ਬਹੁਤ ਹੀ ਅੱਛੇ ਝੂਲੇ ਲੱਗੇ ਹੋਏ ਆ, ਪਾਰਕ ਬਣਿਆ ਹੋਇਆ ਬੱਚਿਆਂ ਦਾ। ਤੇ ਅੱਜ ਹੈਗਾ ਸੰਡੇ ਤੇ ਆਪਾਂ ਜਾਂਦੇ ਹਾਂ ਆ ਕਰਵ ਦੇ ਵਿੱਚ ਜਿਹੜੀ ਜਗ੍ਹਾ ਬਣੀ ਹੋਈ ਹੈ, ਇੱਥੇ ਜਾ ਕੇ ਥੋੜ੍ਹੀ ਵੀਡੀਓ ਬਣਾ ਕੇ ਲੈ ਕੇ ਆਉਂਦੇ ਹਾਂ, ਕਿਉਂਕਿ ਮੈਂ ਸਾਈਡ ਤੋਂ ਸਾਰੇ ਤੁਹਾਨੂੰ ਵਿਊ ਦਿਖਾਤਾ। ਵਿੱਚ ਵਿੱਚ ਕਾਫੀ ਵੱਡੀਆਂ ਵੱਡੀਆਂ ਡਕਸ ਨੇ, ਸਵੈਨ ਕਹਿ ਸਕਦੇ ਹਾਂ। ਮੈਂ ਜ਼ੂਮ ਕਰਕੇ ਕੈਮਰਾ ਦਿਖਾਉਣੀ ਤੁਹਾਨੂੰ ਕਿਵੇਂ ਲੱਗਦੀ ਹੈ। ਦਿਖਾਈ ਤੇ ਆ, ਪਰ ਥੋੜ੍ਹੀ ਉਧਰੋਂ ਦੀ ਜਾਊਂਗੀ, ਫਿਰ ਨੇੜੇ ਕਰਕੇ ਦਿਖਾਊਂਗੀ। ਉਸ ਸਾਈਡ ਤੇ ਕਾਰਸ ਦਿਖਦੀਆਂ ਪਈਆਂ ਆਪਾਂ ਨੂੰ। ਆਹ ਸਾਰੇ ਲੋਕਾਂ ਦੇ ਘਰ ਨੇ ਆਸੇ-ਪਾਸੇ। ਉਸ ਸਾਈਡ ਤੋਂ ਆਪਾਂ ਘੁੰਮਦੇ ਘੁਮਾਉਂਦੇ ਇਸ ਪਾਸੇ ਆ ਕੇ ਵਿਚਕਾਰ ਪਾਣੀ ਦੇ ਖੜ੍ਹੇ ਹੋ ਗਏ ਆ। ਸਾਡੇ ਅੱਗੇ ਵੀ ਪਾਣੀ, ਪਿੱਛੇ ਵੀ ਪਾਣੀ। ਤੇ ਇੱਥੇ ਬੈਠੀ ਸੀਗੀ ਪਹਿਲਾਂ ਮੈਂ, ਥੋੜ੍ਹੀ ਦੇਰ ਬੈਠ ਕੇ ਰੈਸਟ ਕੀਤੀ। ਫਿਰ ਉਸ ਤੋਂ ਬਾਅਦ ਮੈਂ ਦੇਖਿਆ ਕਿ ਮੈਂ ਤੁਹਾਨੂੰ ਘਰਾਂ ਦੀ ਵੀਡੀਓ ਬਣਾ ਕੇ ਦਿਖਾ ਦਾਂ। ਇੱਥੋਂ ਸਾਹਮਣੇ ਬਹੁਤ ਸੋਹਣੇ ਘਰ ਆ ਤੇ ਇੱਕ ਬਿਲਕੁਲ ਕਾਰਨਰ ਦੇ ਵਿੱਚ ਜਿਹੜਾ ਬਣਦਾ ਵੀ ਪਿਆ ਔਰ ਕਾਫੀ ਵੱਡੇ ਘਰ ਨੇ, ਸੋਹਣੇ ਘਰ ਨੇ। ਆਪਾਂ ਖੜ੍ਹੇ ਆ ਬਿਲਕੁਲ ਪਾਣੀ ਦੇ ਵਿਚਕਾਰ, ਦੂਰ ਬੱਚੇ ਖੇਲ ਰਹੇ ਨੇ ਤੇ ਆਪਾਂ ਪੂਰਾ ਚੱਕਰ ਲਗਾ ਕੇ ਉੱਥੋਂ ਤੇ ਹੁਣ ਆਪਾਂ ਆ ਗਏ ਆ ਇਸ ਸਾਈਡ ਤੇ। ਤੇ ਪਾਣੀ ਦੇ ਦੋਨੋਂ ਸਾਈਡ ਤੇ ਵਾਕ ਕਰਦੇ ਕਰਦੇ ਨਿਕਲਦੇ ਆ ਵਿੱਚੋਂ ਦੀ ਬਾਹਰ। ਬਾਹਰ ਨਿਕਲ ਕੇ ਲੋਕਾਂ ਨੇ ਆਪਣੇ ਸਾਰਿਆਂ ਨੇ ਥੋੜ੍ਹੇ ਥੋੜ੍ਹੇ ਦੂਰੋਂ ਜੇ ਲੋਕੀ ਆਉਂਦੇ ਆ, ਸਾਹਮਣੇ ਵਾਲੇ ਤੇ ਮੈਨੂੰ ਲੱਗਦਾ ਘੱਟ ਹੀ ਨਿਕਲਦੇ ਹੋਣਗੇ। ਜਿੰਨੇ ਵੀ ਲੋਕੀ ਆਉਂਦੇ, ਆਪਣੇ ਸਾਈਡ ਤੇ ਕਾਰ ਜਿਹੜੀਆਂ ਲਗਾ ਦਿੰਦੇ ਨੇ, ਸਾਈਡ ਤੇ ਕਾਰ ਲਗਾ ਕੇ ਤੇ ਆਪਣੇ ਬੱਚਿਆਂ ਨੂੰ ਘੁਮਾਉਣ ਵਾਸਤੇ ਲੈ ਆਉਂਦੇ ਨੇ। ਸੋ ਆਪਾਂ ਉਹਦੇ ਵਿੱਚੋਂ ਦੀ ਆਏ ਆ ਵਾਕ ਕਰਦੇ ਕਰਦੇ, ਬੜਾ ਮਜ਼ਾ ਆਇਆ, ਬੜਾ ਫਰੈਸ਼ ਹੋ ਗਈ ਹਾਂ ਮੈਂ ਵੀ। ਸਵੇਰ ਦੀ ਘਰ ਬੈਠੀ ਸੀਗੀ, ਮੈਂ ਕਿਹਾ ਸ਼ਾਮ ਨੂੰ ਵਾਕ ਕਰਕੇ ਆਵਾਂ। ਤੇ ਇੱਥੇ ਇੱਦਾਂ ਦੀਆਂ ਬੁਸ਼ਿਜ਼ ਵਾਲੀਆਂ ਜਿਹੜੀਆਂ ਪਲਾਂਟਸ ਹੁੰਦੇ ਨੇ, ਨੈਚੁਰਲ ਨੇਟਿਵ ਪਲਾਂਟਸ ਇਹਨੂੰ ਕਹਿ ਦਿੰਦੇ ਆਸਟ੍ਰੇਲੀਅਨ ਦੇ। ਸੋ ਇੱਧਰ ਬੱਚੇ ਖੇਲ ਰਹੇ ਨੇ, ਨਾਲ ਸਾਹਮਣੇ ਪਾਣੀ ਦਾ ਵਿਊ ਤੇ ਇੱਧਰ ਵੀ ਸਾਰੇ ਬੂਝੇ ਬੂਝੇ ਲੱਗੇ ਹੋਏ ਆ, ਝਾੜੀਆਂ ਨੇ, ਬੁਸ਼ਿਜ਼ ਨੇ ਛੋਟੀਆਂ ਛੋਟੀਆਂ। ਸੋ ਬੱਚਿਆਂ ਦੀ ਆਪਾਂ ਜ਼ਿਆਦਾ ਵੀਡੀਓ ਬਣਾ ਨਹੀਂ ਸਕਦੇ, ਅਲਾਊਡ ਨਹੀਂ ਹੁੰਦੀ। ਇੱਧਰ ਆਪਾਂ ਆਪਣੀ ਨੈਚੁਰਲ ਬਿਊਟੀ ਨੂੰ ਜ਼ਿਆਦਾ ਕੈਚ ਕਰਦੇ ਹਾਂ। ਤੇ ਆ ਰਹੀਆਂ ਡਕਸ, ਕਾਫੀ ਵੱਡੀਆਂ ਸਵੈਨ ਰਹੀਆਂ।
ਤੇ ਆ ਐਵੇਂ ਜਿਵੇਂ ਕਿੱਕਰਾਂ ਹੁੰਦੀਆਂ ਨੇ ਇੰਡੀਆ ਦੇ ਵਿੱਚ, ਨਾਲ ਨਾਲ ਸਫੈਦੇ ਨੇ। ਤੇ ਉਹ 2-3 ਕਿਲੋਮੀਟਰ, 1.5 ਕਿਲੋਮੀਟਰ ਦੀ ਸੈਰ ਆ। ਤੇ ਬਾਕੀ ਆਪਾਂ ਥੋੜ੍ਹੇ ਜਿਹੇ ਹੋਰ ਇਸ ਸਾਈਡ ਤੇ ਵਿਊ ਦਿਖਾਉਣੇ ਤੁਹਾਨੂੰ, ਤੇ ਫਿਰ ਆਪਾਂ ਚੱਲਦੇ ਆਂ ਅੱਗੇ ਥੋੜ੍ਹਾ ਜਿਹਾ। ਇੱਥੇ ਕਰਦੇ ਪਏ ਆਪਣਾ ਬਾਰਬੀਕਿਊ, ਇੱਥੇ ਪਾਰਟੀ ਹੋ ਰਹੀ ਆ। ਤੁਸੀਂ ਇੱਥੇ ਪਾਰਟੀਜ਼ ਵੀ ਕਰ ਸਕਦੇ ਹੋ। ਛੋਟਾ ਜਿਹਾ ਬਾਰਬੀਕਿਊ ਏਰੀਆ ਬਣਿਆ ਹੋਇਆ, ਆਪਣਾ ਲਿਆ ਕੇ ਇੰਜੋਏ ਕਰੋ। ਤੇ ਕੁਛ ਬੱਚੇ ਖੇਲ ਵੀ ਰਹੇ ਨੇ ਇਸ ਸਾਈਡ ਤੇ। ਸਾਰੇ ਆਪੋ ਆਪਣੇ ਤਕਰੀਬਨ ਆਪਣੇ ਏਸ਼ੀਅਨ ਹੀ ਨੇ ਜ਼ਿਆਦਾ। ਸਟੇਟਸ ਡਿਫਰੈਂਟ ਡਿਫਰੈਂਟ ਹੋ ਸਕਦੀਆਂ ਨੇ, ਪਰ ਜ਼ਿਆਦਾ ਆਪਣੇ ਏਸ਼ੀਅਨਸ ਹੀ ਨੇ। ਇੱਦਾਂ ਦਾ ਵਿਊ ਆ, ਕਾਫੀ ਹਟ ਕੇ ਪਾਣੀ। ਇੱਦਾਂ ਦੀ ਵਿੱਚ ਲਾਈਟਸ ਜਗ ਰਹੀਆਂ ਨੇ। ਬੜਾ ਇਹਨਾਂ ਨੇ ਸੋਹਣਾ ਜਿਹਾ ਬਣਾਇਆ ਹੋਇਆ, ਲੋਹੇ ਦਾ ਆਰਟ ਵਰਕ ਕੀਤਾ ਹੋਇਆ ਤੇ ਥੱਲੇ ਮਿੱਟੀ ਆ ਤੇ ਆਪਾਂ ਨੈਚੁਰਲ ਮਿੱਟੀ ਇਹਨਾਂ ਨੇ ਰਹਿਣ ਦਿੱਤੀ ਹੈ। ਤੇ ਸਾਹਮਣੇ ਬੱਚਿਆਂ ਦਾ ਏਰੀਆ ਬਣਿਆ ਹੋਇਆ ਖੇਲਣ ਵਾਸਤੇ। ਸਾਈਡ ਤੇ ਇੱਥੇ ਵੀ ਮੈਟਲ ਦਾ ਉੱਦਾਂ ਦੀਆਂ ਵੇਵਸ ਬਣਾਈਆਂ ਹੋਈਆਂ ਕਿ ਜਿਹੜੀਆਂ ਅੱਗੇ ਦਿਸੇ ਕਿ ਪਾਣੀ ਅੱਗੇ ਆ, ਇੱਦਾਂ ਦੀਆਂ ਵੇਵਸ ਬਣਾਈਆਂ ਹੋਈਆਂ। ਸੋ ਇੱਥੋਂ ਚੱਲਦੇ ਆਪਾਂ ਹੁਣ ਆਪਣੇ ਕਾਰ ਦੇ ਵਿੱਚ ਤੇ ਚੱਲਦੇ ਹਾਂ ਘਰ।